ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰੂ ਕਹਿੰਦੇ ਕਹਿੰਦੇ ਅੱਜ ਇੱਕ ਅਜੀਬ ਜਿਹਾ ਅਹਿਸਾਸ ਹੋਇਆ। ਲੱਗਿਆ ਜਿਵੇਂ ਮੈਂ ਖੁਦ ਨਹੀਂ ਰਿਹਾ, ਲੱਗਿਆ ਜਿਵੇਂ ਮੇਰਾ ਅਹੰਕਾਰ, ਮੇਰੀ ਮੈਂ, ਜਿੱਦ ਸਭ ਕੁਝ ਪਿੱਛੇ ਰਹਿ ਗਿਆ ਤੇ ਅੱਗੇ ਸਿਰਫ਼ ਗੁਰੂ ਸਾਹਿਬ ਜੀ ਰਹਿ ਗਏ। ਅੱਜ ਨਾ ਕੁਝ ਮੰਗਦਾ ਹਾਂ, ਨਾ ਕੁਝ ਚਾਹੁੰਦਾ ਹਾਂ। ਅੱਜ ਇਹ ਸਿਰਫ਼ ਕਹਿਣਾ ਹੈ, ਹੇ ਗੁਰੂ ਸਾਹਿਬ, ਹੁਣ ਮੈਂ ਨਹੀਂ, ਤੁਸੀਂ ਹੀ ਸਭ ਕੁਝ ਹੋ। ਸੰਗਤ ਜੀ, ਅਸੀਂ ਰੋਜ਼ ਗੁਰੂ ਗੁਰੂ ਤਾਂ ਕਹਿੰਦੇ ਹਾਂ, ਪਰ ਅੰਦਰੋਂ ਹਜੇ ਵੀ ਮੇਰੀ, ਮੇਰਾ, ਮੈਂ ਚੱਲਦੀ ਰਹਿੰਦੀ ਹੈ। ਮੇਰਾ ਦੁੱਖ, ਮੇਰੀ ਸਮੱਸਿਆ, ਮੇਰੀ ਇੱਜ਼ਤ, ਮੇਰਾ ਨੁਕਸਾਨ। ਪਰ ਜਦੋਂ ਸੱਚਮੁੱਚ ਗੁਰੂ ਨਾਲ ਜੁੜਦੇ ਹਾਂ ਤਾਂ ਇੱਕ ਦਿਨ ਅਚਾਨਕ ਅਹਿਸਾਸ ਹੁੰਦਾ ਹੈ, ਹੁਣ ਮੈਂ ਨਹੀਂ ਰਿਹਾ, ਹੁਣ ਮੈਂ ਨਹੀਂ ਰਿਹਾ, ਕਿਉਂਕਿ ਹੁਣ ਮੇਰੀ ਥਾਂ ਗੁਰੂ ਆ ਗਏ ਹਨ। ਜਦੋਂ ਗੁਰੂ ਸਾਹਿਬ ਜੀ ਜੀਵਨ ਦੀ ਡੋਰ ਆਪਣੇ ਹੱਥ ਵਿੱਚ ਲੈ ਲੈਂਦੇ ਹਨ ਤਾਂ ਫਿਰ ਡਰ ਖੁਦ ਹੀ ਛੋਟਾ ਹੋ ਜਾਂਦਾ ਹੈ, ਚਿੰਤਾ ਆਪ ਹੀ ਦੂਰ ਹੋ ਜਾਂਦੀ ਹੈ ਅਤੇ ਮਨ ਕਹਿੰਦਾ ਹੈ, ਜੋ ਕਰੇਗਾ ਗੁਰੂ ਕਰੇਗਾ, ਮੈਂ ਤਾਂ ਸਿਰਫ਼ ਨਾਮ ਜਪਾਂਗਾ। ਗੁਰੂ ਗੁਰੂ ਕਹਿੰਦੇ ਕਹਿੰਦੇ ਅੱਜ ਇਹ ਵੀ ਸਮਝ ਆ ਗਈ, ਗੁਰੂ ਨੂੰ ਯਾਦ ਕਰਨਾ ਆਸਾਨ ਹੈ, ਪਰ ਗੁਰੂ ਅੱਗੇ ਆਪਣੇ ਆਪ ਨੂੰ ਮਿਟਾ ਦੇਣਾ ਔਖਾ ਹੈ। ਅਸਲੀ ਭਗਤੀ ਇਹ ਨਹੀਂ ਕਿ ਅਸੀਂ ਸਿਰਫ਼ ਮੱਥਾ ਟੇਕ ਲਈਏ, ਅਸਲੀ ਭਗਤੀ ਇਹ ਹੈ ਕਿ ਅਸੀਂ ਆਪਣੀ ਸੋਚ ਵੀ ਗੁਰੂ ਨੂੰ ਸੌਂਪ ਦਈਏ। ਹੇ ਗੁਰੂ ਸਾਹਿਬ, ਮੇਰੀ ਅਕਲ ਵੀ ਤੁਸੀਂ ਲੈ ਲਓ, ਮੇਰਾ ਹੰਕਾਰ ਵੀ ਤੁਸੀਂ ਲੈ ਲਓ, ਮੇਰੀ ਮਰਜ਼ੀ ਵੀ ਤੁਸੀਂ ਲੈ ਲਓ। ਜੋ ਤੁਸੀਂ ਚਾਹੋਗੇ ਉਹੀ ਮੇਰੀ ਮਰਜ਼ੀ ਹੈ। ਹੁਣ ਜੋ ਤੁਸੀਂ ਲਿਖਿਆ ਹੈ ਉਹੀ ਮੇਰੀ ਕਿਸਮਤ ਹੈ। ਕਈ ਵਾਰ ਦੁੱਖ ਸਾਨੂੰ ਗੁਰੂ ਦੇ ਨੇੜੇ ਲਿਆਉਂਦਾ ਹੈ, ਕਈ ਵਾਰ ਟੁੱਟਣਾ ਸਾਨੂੰ ਸੱਚਾ ਬਣਾਉਂਦਾ ਹੈ। ਜਦੋਂ ਸਭ ਦਰਵਾਜ਼ੇ ਬੰਦ ਹੋ ਜਾਂਦੇ ਹਨ ਤਾਂ ਇੱਕ ਹੀ ਦਰਵਾਜ਼ਾ ਖੁੱਲ੍ਹਾ ਰਹਿ ਜਾਂਦਾ ਹੈ, ਉਹ ਹੈ ਗੁਰੂ ਦਾ ਦਰਵਾਜ਼ਾ। ਉੱਥੇ ਨਾ ਕੋਈ ਸਵਾਲ ਹੁੰਦਾ ਹੈ, ਨਾ ਕੋਈ ਸ਼ਿਕਾਇਤ, ਉੱਥੇ ਸਿਰਫ਼ ਵਿਸ਼ਵਾਸ ਹੁੰਦਾ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ, ਤੂੰ ਹੁਣ ਮੇਰਾ ਹੈ, ਤੇਰੀ ਫਿਕਰ ਮੈਂ ਕਰਾਂਗਾ। ਅਤੇ ਫਿਰ ਮਨ ਆਪ ਹੀ ਕਹਿੰਦਾ ਹੈ, ਹੇ ਗੁਰੂ ਸਾਹਿਬ, ਹੁਣ ਮੈਂ ਨਹੀਂ, ਤੁਸੀਂ ਹੀ ਸਭ ਕੁਝ ਹੋ। ਅੱਜ ਸਿਰਫ਼ ਇਹੀ ਅਰਦਾਸ ਹੈ, ਹੇ ਸੱਚੇ ਪਾਤਸ਼ਾਹ, ਮੇਰੇ ਵਿੱਚੋਂ ਮੈਂ ਕੱਢ ਦਿਓ, ਮੇਰੇ ਅੰਦਰ ਸਿਰਫ਼ ਤੁਸੀਂ ਭਰ ਦਿਓ। ਮੇਰੀ ਸੋਚ ਵੀ ਤੁਹਾਡੀ, ਮੇਰਾ ਸਾਹ ਵੀ ਤੁਹਾਡਾ। ਗੁਰੂ ਗੁਰੂ ਕਹਿੰਦੇ ਅੱਜ ਖੁਦ ਤੋਂ ਨਿਕਲ ਗਿਆ, ਹੁਣ ਮੈਂ ਨਹੀਂ, ਸਿਰਫ਼ ਗੁਰੂ ਸਾਹਿਬ ਜੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।